ਇੱਥੇ ਸ਼ੈੱਡ ਬਣਾ ਦਿੱਤੇ ਆ। ਸ਼ੈੱਡ ਬਣਾ ਕੇ ਰਾਤੋਂ ਰਾਤ ਠੇਕਾ ਚਾਲੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਆ ਚੁੱਕੇ ਆ। ਉਹਨਾਂ ਵੱਲੋਂ ਕੋਈ ਤਸੱਲੀ ਪੂਰਵਕ ਜਿਹੜਾ ਸਾਨੂੰ ਜਵਾਬ ਨਹੀਂ ਦਿੱਤਾ ਗਿਆ। ਕਹਿੰਦੇ ਅਸੀਂ ਲਿਖ ਕੇ ਲੈ ਲੈਂਦੇ ਆ। ਏਟੀਐਮ ਮੈਡਮ ਕਹਿੰਦੇ ਕਿ ਕੋਈ ਨਹੀਂ, ਸਵੇਰ ਨੂੰ ਲਾ ਦਾਂਗੇ। ਕੌਣ ਰਿਸਪੌਂਸੀਬਲ ਹੈ ਇੱਥੇ?
ਸਰਕਾਰ ਨੂੰ ਜ਼ਰੂਰਤ ਸੀ, ਹੁਣ ਸਰਕਾਰ ਬਣ ਚੁੱਕੀ ਹੈ। ਸਰਕਾਰ, ਮੌਜੂਦਾ ਸਰਕਾਰ ਠੇਕਿਆਂ ਤੇ ਹੀ ਜ਼ੋਰ ਦੇ ਰਹੀ ਹੈ। ਅੱਜ ਤੱਕ ਕਿਸੇ ਗਵਰਨਮੈਂਟ ਨੇ ਸ਼ੋਅ ਕੀਤੀ ਸੀ ਇਨਕਮ ਕਿ ਅਸੀਂ ਸ਼ਰਾਬ ਚੋਂ ਇੰਨੀ ਇਨਕਮ ਕਰ ਲਈ ਆ, 82 ਕਰੋੜ ਤੋਂ 92 ਕਰੋੜ, ਹੈਨਾ? ਇਹ ਸਰਕਾਰ ਦੀ ਪਾਲਿਸੀ ਹੈ। ਦਿੱਲੀ ਵਾਲੀਆਂ ਪਾਲਿਸੀਆਂ ਪੰਜਾਬ 'ਚ ਆ ਰਹੀਆਂ ਨੇ। ਗਲੀ ਗਲੀ ਮੋੜ ਮੋੜ ਤੇ ਠੇਕੇ ਖੋਲ ਰਹੇ ਨੇ। ਇਹ ਦੇਖੋ, ਇੱਥੋਂ ਸਾਡੀਆਂ ਧੀਆਂ ਭੈਣਾਂ ਲੰਘਦੀਆਂ। ਜੇ ਇਹਨਾਂ ਨੂੰ ਇੰਨੇ ਹੀ ਸ਼ਰਾਬਾਂ ਦੇ ਠੇਕੇ ਖੋਲਣ ਦੇ ਚਾਅ ਖੜੇ, ਆਪਣੀ ਕੋਠੀਆਂ ਦੇ ਬਾਹਰ ਖਲਾ ਲੈਣ, ਆਪਣੇ ਚੌਂਕਾਂ 'ਚ ਖਲਾਣ, ਮਹੱਲੇ 'ਚ ਆ ਖਲਾ ਲੈਣ। ਚਾਂਦ ਸਿਨੇਮੇ ਕੋਲ ਇਹਨਾਂ ਦੀ ਕੋਠੀ ਹੈ ਸ਼ਾਇਦ, ਪਤਾ ਨਹੀਂ ਉੱਥੇ ਰਿਹਾਇਸ਼ ਆ, ਖਲਾ ਲੈਣ ਉੱਥੇ ਜਾ ਕੇ। ਇੱਥੇ ਕਿਉਂ ਖੋਲਣਾ? ਇੱਥੇ ਨਹੀਂ ਖੋਲਣ ਦੇਣਾ। ਇਹ ਸਾਡਾ ਏਰੀਆ, ਅਸੀਂ ਦੇਖਾਂਗੇ ਕਿੱਦਾਂ ਕਰਨਾ।
ਇਹਨਾਂ ਨੇ ਫੋਨ ਤੇ ਗੱਲ ਕੀਤੀ ਕਿ ਏਟੀਪੀ ਮੈਡਮ ਨੇ ਕਿਹਾ ਕਿ ਇਹਨੂੰ ਲਹਾ ਦਿਓ, ਪਰ ਇਹਨਾਂ ਨੇ ਰਿਟਰਨ ਲੈ ਲਿਆ ਕਿ ਅਸੀਂ ਠੇਕਾ ਨਹੀਂ ਖੋਲਾਂਗੇ। ਪਰ ਇਹਦੇ ਬਾਵਜੂਦ ਵੀ ਉਹ ਸਾਰਾ ਸਮਾਨ ਉੱਥੇ ਰਖਾ ਲਿਆ। ਇਹ ਰਾਤ ਨੂੰ ਖੋਲ ਦੇਣਗੇ ਤਾਂ ਇਹਦਾ ਕੌਣ ਜ਼ਿੰਮੇਵਾਰ ਹੈ?
ਕੀਤਾ ਜੀ, ਕਹਿੰਦੇ ਬੰਨਣ ਨਹੀਂ ਦੇਣਾ। ਮੈਂ ਕਿਹਾ ਅਸੀਂ ਇਹ ਜ਼ਰੂਰੀ ਥੋੜਾ ਠੇਕਾ ਹੀ ਖੋਲਣਾ, ਅਸੀਂ ਬੰਦ ਕਰਾਤਾ ਕੰਮ। ਅਸੀਂ ਮੈਂ ਕਿਹਾ ਰੈਸਟੋਰੈਂਟ ਖੋਲ ਲਾਂਗੇ।
ਸੋਹਣੀ ਗੱਲ ਕੀਤੀ।
ਠੀਕ ਹੈ ਕਿ ਨਹੀਂ? ਜ਼ਰੂਰੀ ਥੋੜਾ।
ਮਹੱਲੇ ਵਾਲਿਆਂ ਨਾਲ ਹੀ ਤਾਂ, ਮਹੱਲੇ ਵਾਲਿਆਂ ਨਾਲ
ਮਹੱਲੇਦਾਰੀ ਨਾਲ ਹੀ ਚੱਲਦੇ ਪਏ ਆ, ਕੋਈ ਐਸੀ ਗੱਲ ਨਹੀਂ ਹੈਗੀ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕੱਲ ਆਪਾਂ ਇੱਕ ਖਬਰ ਲਗਾਈ ਸੀ, ਜਿਹੜਾ ਉਹ ਠੇਕਾ ਜਿਹੜਾ ਖੁੱਲਦਾ ਪਿਆ ਸੀਗਾ, ਲੇਕਿਨ ਮੰਦਰ ਆਮਣੇ ਸਾਹਮਣੇ ਸੀਗਾ, ਲੇਕਿਨ ਉਹ ਖਬਰ ਤੋਂ ਬਾਅਦ ਠੇਕਾ ਤਾਂ ਨਹੀਂ ਖੁੱਲਿਆ, ਲੇਕਿਨ ਇੱਕ ਨਵਾਂ ਠੇਕਾ ਹੋਰ ਖੁੱਲਣ ਲੱਗ ਗਿਆ। ਠੇਕਾ ਕਿੱਥੇ ਖੁੱਲਣ ਲੱਗ ਗਿਆ? ਬਹਾਦਰਗੜ੍ਹ ਰੋਡ ਦੇ ਉੱਤੇ ਨਾਨਕ ਨਗਰ ਦੇ ਵਿੱਚ ਆ। ਸਾਹਮਣੇ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਸ਼ੈੱਡ ਜਿਹੜੇ ਨੇ ਲਗਾਉਣੇ ਸ਼ੁਰੂ ਕੀਤੇ, ਐਂਗਲ ਉਂਗਲ ਸਾਰੇ ਲੱਗ ਚੁੱਕੇ ਹੋਏ ਨੇ। ਜੋ ਲੋਕ ਨੇ ਜਿਹੜੇ ਹੈਗੇ ਨੇ ਮੁਹੱਲੇ ਵਾਲੇ ਨੇ, ਉਹਨਾਂ ਨੇ ਰੋਡ ਜਿਹੜੀ ਹੈ ਪੂਰੀ ਬਲੋਕ ਕਰ ਦਿੱਤੀ ਹੈ। ਰੋਡ ਇਸ ਕਰਕੇ ਬਲੋਕ ਕਰ ਦਿੱਤੀ ਹੈ ਕਿ ਐਜੂਕੇਸ਼ਨ ਘੱਟ ਹੈ ਤੇ ਠੇਕੇ ਜ਼ਿਆਦਾ ਨੇ। ਐਜੂਕੇਸ਼ਨ ਵਾਸਤੇ ਕੋਈ ਸਕੂਲ ਘੱਟ ਨੇ ਇਸ ਰੋਡ ਦੇ ਉੱਤੇ, ਠੇਕੇ ਤੁਹਾਨੂੰ ਬਥੇਰੇ ਮਿਲ ਜਾਣਗੇ। ਕਿ ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਹੋਏ ਨੇ ਕਿ ਰੋਡ ਤੱਕ ਜਿਹੜੀ ਇਹਨਾਂ ਨੇ ਬਲੋਕ ਕਰ ਦਿੱਤੀ ਹੈ। ਲੇਕਿਨ ਗੱਲਬਾਤ ਵੀ ਕਰਦੇ ਆ। ਬਾਈ, ਕੀ ਦਿੱਕਤ ਆ ਰਹੀ ਹੈ ਪੂਰੀ?
ਭਾਜੀ, ਪਹਿਲਾਂ ਅੱਜ ਤੋਂ ਸਾਲ ਤੋਂ 2 ਸਾਲ ਪਹਿਲਾਂ ਇੱਥੇ ਠੇਕਾ ਖੋਲ੍ਹਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ। ਅਸੀਂ ਉਹਦੇ ਵਿੱਚ ਪੂਰੇ ਨਾਨਕ ਨਗਰ ਤੇ ਪੂਰੇ ਇਲਾਕੇ ਨੇ ਬਹੁਤ ਇਹਦਾ ਵਿਰੋਧ ਕੀਤਾ, ਲੇਕਿਨ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਚਲੋ, ਉਸ ਦੌਰਾਨ ਕਿ ਕੰਮ ਬੰਦ ਹੋ ਗਿਆ, ਲੇਕਿਨ ਅੱਜ ਇਹਨਾਂ ਨੇ ਇੱਥੇ ਸ਼ੈੱਡ ਬਣਾ ਦਿੱਤੇ ਆ। ਇੱਥੇ ਸ਼ੈੱਡ ਬਣਾ ਦਿੱਤੇ ਆ। ਸ਼ੈੱਡ ਬਣਾ ਕੇ ਰਾਤੋਂ ਰਾਤ ਠੇਕਾ ਚਾਲੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਆ ਚੁੱਕੇ ਆ। ਉਹਨਾਂ ਵੱਲੋਂ ਕੋਈ ਤਸੱਲੀ ਪੂਰਵਕ ਜਿਹੜਾ ਸਾਨੂੰ ਜਵਾਬ ਨਹੀਂ ਦਿੱਤਾ ਗਿਆ। ਕਹਿੰਦੇ ਅਸੀਂ ਲਿਖ ਕੇ ਲੈ ਲੈਂਦੇ ਆ। ਏਟੀਐਮ ਮੈਡਮ ਕਹਿੰਦੇ ਕਿ ਕੋਈ ਨਹੀਂ, ਸਵੇਰ ਨੂੰ ਲਾ ਦਾਂਗੇ। ਕੌਣ ਰਿਸਪੌਂਸੀਬਲ ਹੈ ਇੱਥੇ? ਛੋਟੇ ਛੋਟੇ ਸਾਡੀਆਂ ਕੁੜੀਆਂ, ਬੱਚੇ ਜਿਹੜੇ ਆ, ਉਹ ਇੱਥੇ ਆਉਂਦੇ ਆ, ਠੀਕ ਹੈ, ਰੋਜ਼ ਲੰਘਣਗੇ। ਕੱਲ ਨੂੰ ਕੋਈ ਸ਼ਰਾਬੀ ਨੇ ਕੋਈ ਉੰਨੀ ਇੱਕੀ ਕਰਤੀ, ਅਸੀਂ ਕਿਹਨੂੰ ਜਵਾਬ ਦੇਵਾਂਗੇ? ਜਾਂ ਉਹ ਸਾਨੂੰ ਜਵਾਬ ਦੇਣਗੇ, ਅਸੀਂ ਦੇਵਾਂਗੇ।
ਇਹ ਬਾਈ ਜੀ, ਇਹ ਤਾਂ ਐਜੂਕੇਸ਼ਨ ਸਕੂਲ ਵੀ ਖੋਲ ਸਕਦੇ, ਕਾਲਜ ਖੋਲ ਸਕਦੇ, ਹਸਪਤਾਲ ਖੋਲ ਸਕਦੇ, ਠੇਕੇ ਕਾਹਦੇ?
ਇਹਨਾਂ ਦਾ ਨੁਮਾਇੰਦਾ ਉਹ ਕਹਿੰਦਾ ਮੈਂ ਇਹ ਪਲਾਟ ਲਿਆ ਆ, ਮੈਂ ਇੱਥੇ ਜੋ ਮਰਜ਼ੀ ਕਰ ਸਕਦਾ ਆ, ਉਹਦੇ 'ਚ ਸਾਡਾ ਕੀ ਦੋਸ਼ ਹੈ? ਅਗਰ ਉਹਨਾਂ ਨੇ ਪੈਸੇ ਲਾ ਕੇ ਸਾਡਾ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਹੈ ਕਿ ਉਹ ਚਾਹੇ ਤੇ ਕੱਪੜੇ ਦੀ ਦੁਕਾਨ ਖੋਲੇ ਜਾਂ ਭਾਵੇਂ ਉੱਥੇ ਮਠਾਈ ਦੀ ਦੁਕਾਨ ਖੋਲੇ, ਸਾਡਾ ਕੋਈ ਉਹਦੇ ਨਾਲ ਨਹੀਂ ਹੈ। ਲੇਕਿਨ ਸ਼ਰਾਬ ਦਾ ਜਿਹੜਾ ਆ, ਸਾਡਾ ਉਹਦਾ ਵਿਰੋਧ ਹੈ, ਅਸੀਂ ਖੁੱਲ ਚੱਕ ਕੇ ਵਿਰੋਧ ਕਰਾਂਗੇ।
ਨਹੀਂ, ਤੁਸੀਂ ਵਿਰੋਧ ਤਾਂ ਕਰ ਰਹੇ ਹੋ, ਦੇਖਣ ਨੂੰ ਮਿਲ ਵੀ ਲਿਆ ਵਿਰੋਧ ਕਰ ਰਹੇ ਹੋ, ਲੇਕਿਨ ਵਿਰੋਧ ਕਰਨ ਦਾ ਕੋਈ ਜ਼ਰੀਆ ਤੇ ਕੋਈ ਗੱਲਬਾਤ ਸਾਹਮਣੇ ਆਈ?
ਕੋਈ ਜਵਾਬ ਨਹੀਂ ਸਰ, ਕੋਈ ਜਵਾਬ ਨਹੀਂ, ਸਰਕਾਰ ਵੱਲੋਂ ਕੋਈ ਜਵਾਬ ਨਹੀਂ ਹੈ, ਨਾ ਕੋਈ ਅਫਸਰ ਜਵਾਬ ਦੇ ਰਿਹਾ। ਸਾਰੇ ਦੇਖ ਲਓ, ਲੁਕ ਲੁਕ ਕੇ ਗੱਲਾਂ ਕਰ ਰਹੇ ਆ, ਆਪਣੇ ਉਹ ਨੁਮਾਇੰਦੇ ਪਾਰਟੀ ਨਾਲ ਖੜੇ ਆ, ਕੋਈ ਗੱਲ ਦਾ ਸਾਨੂੰ ਜਵਾਬ, ਸਹੀ ਜਵਾਬ ਨਹੀਂ ਮਿਲ ਰਿਹਾ।
ਨਹੀਂ, ਜਵਾਬ ਨਹੀਂ ਮਿਲਿਆ ਬਾਈ, ਜਵਾਬ ਨਹੀਂ ਮਿਲਦਾ ਪਿਆ। ਜਵਾਬ ਕਿਉਂ ਨਹੀਂ ਮਿਲਦਾ ਪਿਆ? ਤੁਸੀਂ ਸਾਰੇ ਮਹੱਲੇ ਵਾਲੇ ਖੜੇ ਹੋ, ਪਿੱਛੇ ਠੇਕਾ ਬੰਦ ਕਰਾਇਆ ਸੀਗਾ, ਅੱਜ ਤੋਂ ਸਾਲ ਪਹਿਲਾਂ ਬੰਦ ਕਰਾਇਆ, ਸ਼ੈੱਡ ਰਾਤੋਂ ਰਾਤ ਰੱਖਤਾ ਸੀਗਾ, ਲੇਕਿਨ ਇਹਨਾਂ ਨੇ ਰੱਖਤਾ, ਲੇਕਿਨ ਉੱਥੇ ਇੱਕ ਸਾਈਡ ਤੇ ਖੜੇ ਹੋਏ ਨੇ, ਕਿਉਂ ਨਹੀਂ ਬੰਦ ਹੋ ਰਿਹਾ?
ਦੇਖੋ, ਉਦੋਂ ਸਰਕਾਰ ਨੂੰ ਜ਼ਰੂਰਤ ਸੀ, ਹੁਣ ਸਰਕਾਰ ਬਣ ਚੁੱਕੀ ਹੈ।
ਹਾਂ, ਬਣ ਚੁੱਕੀ ਹੈ।
ਸਰਕਾਰ, ਮੌਜੂਦਾ ਸਰਕਾਰ ਠੇਕਿਆਂ ਤੇ ਹੀ ਜ਼ੋਰ ਦੇ ਰਹੀ ਹੈ। ਅੱਜ ਤੱਕ ਕਿਸੇ ਗੌਰਮੈਂਟ ਨੇ ਸ਼ੋਅ ਕੀਤੀ ਸੀ ਇਨਕਮ ਕਿ ਅਸੀਂ ਸ਼ਰਾਬ ਚੋਂ ਇੰਨੀ ਇਨਕਮ ਕਰ ਲਈ ਆ, 82 ਕਰੋੜ ਤੋਂ 92 ਕਰੋੜ, ਹੈਨਾ? ਇਹ ਸਰਕਾਰ ਦੀ ਪਾਲਿਸੀ ਹੈ। ਦਿੱਲੀ ਵਾਲੀਆਂ ਪਾਲਿਸੀਆਂ ਪੰਜਾਬ ਚ ਆ ਰਹੀਆਂ ਨੇ, ਗਲੀ ਗਲੀ ਮੋੜ ਮੋੜ ਤੇ ਠੇਕੇ ਖੋਲ ਰਹੇ ਨੇ। ਇਹ ਕੋਈ ਮਤਲਬ ਨਹੀਂ ਬਣਦਾ। ਇਹ ਰਿਹਾਇਸ਼ ਏਰੀਆ ਆ, ਇਸ ਰੋਡ ਤੇ 1.5 ਸਾਲ ਪਹਿਲਾਂ ਠੇਕਾ ਰੁਕਵਾਇਆ ਸੀ। ਹੁਣ ਰਲ ਰਲ ਕੇ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਆ ਪੂਰਾ ਇਲਾਕਾ ਖੜਾ, ਅਸੀਂ ਨਹੀਂ ਇੱਥੋਂ ਹਿਲਦੇ ਜਦ ਤੱਕ ਇਹ ਠੇਕਾ ਬੰਦ ਨਹੀਂ ਹੋ ਜਾਂਦਾ। ਇੰਸਪੈਕਟਰ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਸਾਰਿਆਂ ਨਾਲ ਗੱਲ ਹੋ ਗਈ ਹੈ। ਜੋ ਇਹਨਾਂ ਦਾ ਰਿਪਲਾਈ ਹੋਊਗਾ, ਅਸੀਂ ਇੱਥੋਂ ਪਿੱਛੇ ਨਹੀਂ ਹਟਣਾ। ਅਸੀਂ ਰੋਡ ਵੀ ਜਾਮ ਰੱਖਾਂਗੇ, ਸਭ ਕੁਝ ਜਾਮ ਰੱਖਾਂਗੇ ਜੇ ਮਹੱਲੇ ਵਾਲਿਆਂ ਦੀ ਸੁਣਵਾਈ ਨਹੀਂ ਹੋਊਗੀ। ਠੀਕ ਹੈ, ਮਹੱਲੇ ਵਾਲੇ ਸਾਰੇ ਡਟ ਕੇ ਖੜੇ ਰਹਿਣਗੇ। ਦੇਖੋ, ਇੱਥੋਂ ਸਾਡੀਆਂ ਧੀਆਂ ਭੈਣਾਂ ਲੰਘਦੀਆਂ, ਜੇ ਇਹਨਾਂ ਨੂੰ ਇੰਨੇ ਹੀ ਸ਼ਰਾਬਾਂ ਦੇ ਠੇਕੇ ਖੋਲ੍ਹਣ ਦੇ ਚਾਅ ਖੜੇ, ਆਪਣੀ ਕੋਠੀਆਂ ਦੇ ਬਾਹਰ ਖਿਲਾ ਲੈਣ, ਆਪਣੇ ਚੌਂਕਾਂ ਖਿਲਾਣ, ਮਹੱਲੇ 'ਚ ਆ ਖਿਲਾ ਲੈਣ। ਚਾਂਸ ਇਨਮੇ ਕੋਈ ਇਹਨਾਂ ਦੀ ਕੋਠੀ ਹੈ ਸ਼ਾਇਦ, ਪਤਾ ਨਹੀਂ ਉੱਥੇ ਰਿਹਾਇਸ਼ ਆ, ਖਿਲਾ ਲੈਣ ਉੱਥੇ ਜਾ ਕੇ। ਇੱਥੇ ਕਿਉਂ ਖੋਲ੍ਹਣਾ? ਇੱਥੇ ਨਹੀਂ ਖੋਲ੍ਹਣ ਦੇਣਾ। ਇਹ ਸਾਡਾ ਏਰੀਆ, ਅਸੀਂ ਦੇਖਾਂਗੇ ਕਿੱਦਾਂ ਕਰਨਾ।
ਇਹਨਾਂ ਨੇ ਬਦਮਾਸ਼ੀ ਨਾਲ ਚਾਰ ਘੱਟੋ ਘੱਟ 15-20 ਬੰਦੇ ਇਕੱਠੇ ਕਰ ਲਏ ਆ ਕਿ ਅਸੀਂ ਇਹਨਾਂ ਨਾਲ ਕੋਈ ਗਤੀ ਵਿਰੋਧ ਕਰਦੇ ਸਾਡੇ ਨਾਲ ਲੜਨ ਲਈ, ਠੀਕ ਹੈ? ਤੇ ਅਸੀਂ ਡਟ ਕੇ ਰਾਤ ਨੂੰ ਸਾਨੂੰ 1 ਵਜੇ ਤੱਕ ਖੜਾਂਗੇ ਅਸੀਂ, ਠੀਕ ਹੈ?
ਨਹੀਂ, 1 ਵਜੇ ਤੱਕ
ਨਾਲੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਸਾਹਮਣਾ ਏਰੀਆ ਸਲੇਮ ਟਾਬਰੀ, ਉਸੇ ਰੋਡ ਤੇ ਤੁਸੀਂ ਜਾ ਕੇ ਵਿਜ਼ਿਟ ਕਰਕੇ ਆਓ, ਇੱਕ ਵੀ ਠੇਕਾ ਨਹੀਂ ਮਿਲੇਗਾ। ਇੱਥੇ ਆਲਰੇਡੀ ਸਲੇਮ ਟਾਬਰੀ ਪੈਟਰੋਲ ਪੰਪ ਤੇ ਜਿਹੜਾ ਨਾਨਕ ਨਗਰ ਵੱਲ ਨੂੰ ਐਂਟਰੀ ਹੁੰਦੀ ਆ ਕਾਰੇ ਵਾਰੇ ਰੋਡ ਤੇ, ਦੋ ਠੇਕੇ ਉੱਥੇ ਆਲਰੇਡੀ ਆ।
ਆ ਨਾਲ ਇੱਥੇ ਮੁੜ ਕੇ ਨਾਲ ਠੇਕਾ,
ਇੱਥੇ ਇੱਕ ਆ ਪਿੱਛੇ ਆ ਸੁਣੋ, ਇੱਧਰ ਪਿਛਲੇ ਨਾਲ ਹੀ ਮੁੜਦੇ ਸਰਕਾਰੇ ਬਾਰੇ ਆ, ਮੁੜਦੇ ਸਾਰੀ 200 ਮੀਟਰ, ਇੱਥੋਂ 150 ਮੀਟਰ ਹੈ ਸਾਰਾ, ਠੀਕ ਹੈ।
ਕਿਉਂਕਿ ਉਹ ਬੱਗਾ ਹੀ ਦਾ ਇਲਾਕਾ ਨਾ, ਤਾਂ ਕਰਕੇ
ਇੱਥੇ ਠੇਕਾ ਆ, 50 ਮੀਟਰ ਦੇ ਗੈਪ ਤੇ ਕਿਹੜਾ ਠੇਕਾ ਖੋਲ੍ਹਣ ਦੀ ਲੋੜ ਪੈ ਗਈ? ਇਹ ਪਤਾ ਕੀ ਹੈ, ਇਹ ਸਿਰਫ ਟਾਲਦੇ ਪਏ ਆ ਕਿ ਹਾਂ ਅਸੀਂ ਲਵਾ ਦਿੰਨੇ ਆ ਜਾਂ ਕਰ ਦਿੰਨੇ ਆ। ਇਹ ਕੋਈ ਨਹੀਂ ਆ, ਇਹਨਾਂ ਨੇ ਰਾਤ ਨੂੰ ਦੁਬਾਰਾ ਫੇਰ ਲਾ ਦੇਣਾ। ਅਸੀਂ ਇੱਥੇ ਹੀ ਖੜੇ ਆ, ਨਾ ਅਸੀਂ ਲੱਗਣ ਦੇਣਾ, ਨਾ ਇੱਥੇ ਕੋਈ ਪ੍ਰਸ਼ਾਸਨ ਆਇਆ, ਠੀਕ ਹੈ, ਨਾ ਇੱਥੇ ਕੋਈ ਕਹ ਲਓ ਨੁਮਾਇੰਦਗਾ ਆਇਆ, ਪੋਲੀਟੀਕਲੀ ਕੋਈ ਨੁਮਾਇੰਦਗਾ ਨਹੀਂ ਆਇਆ, ਠੀਕ ਹੈ।
ਪੋਲੀਟੀਕਲੀ ਕੋਈ ਮੁਆਇੰਦਾ ਨਹੀਂ।
ਅਸੀਂ ਇੱਥੇ ਖੜੇ ਆ, ਇਲਾਕਾ ਨਿਵਾਸੀਆਂ ਨਾਲ ਖੜੇ ਆ, ਸਾਰਾ ਸਾਡਾ ਇਲਾਕਾ ਹੈ, ਸਾਡਾ ਆਪਣਾ ਇਲਾਕਾ ਹੈ। ਅਸੀਂ ਇੱਥੇ ਖੁੱਲ੍ਹਣ ਨਹੀਂ ਦੇਵਾਂਗੇ, ਚਾਹੇ ਸਾਨੂੰ ਜਿਹੜਾ ਮਰਜ਼ੀ ਪ੍ਰੋਟੈਸਟ ਕਰਨਾ ਪਵੇ, ਚਾਹੇ ਜਿੱਥੇ ਮਰਜ਼ੀ ਜਾਣਾ ਪਵੇ।
ਤੁਹਾਡੀ ਗੱਲਬਾਤ ਹੋ ਰਹੀ ਸੀਗੀ, ਕੀ ਗੱਲਬਾਤ ਹੋਈ?
ਬਿਲਕੁਲ ਜੀ,
ਤੁਹਾਡੀ ਸਾਈਡ ਤੇ ਜਾ ਕੇ ਗੱਲ ਹੋ ਰਹੀ ਸੀਗੀ, ਗੱਲਬਾਤ ਕੀਤੀ ਸੀਗੀ?
ਬਿਲਕੁਲ ਜੀ, ਅਸੀਂ ਸਾਰੇ ਆਏ ਹਾਂ ਮੌਕੇ ਤੇ ਜੀ। ਠੇਕਾ ਖੋਲ ਰਿਹਾ ਸੀਗਾ, ਉਹਨੂੰ ਰੋਕਣ ਲਈ ਸਾਰੇ ਮਹੱਲੇ ਵਾਲੇ ਆਏ ਆ ਜੀ। ਤਕਰੀਬਨ ਹੁਣ ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਉਹਨਾਂ ਨੂੰ ਗੱਲ ਕੀਤੀ ਆ, ਉਹ ਕਹਿੰਦੇ ਸਾਨੂੰ 15 ਮਿੰਟ ਦਾ ਟਾਈਮ ਦਿਓ। ਉਹਨਾਂ ਨੇ ਜਿੰਨਾ ਸੀਗਾ ਅੱਧ ਤੋਂ ਵੱਧ ਲਵਾਤਾ ਜੀ। ਉਸ ਤੋਂ ਬਾਅਦ ਚੋਂ ਇੰਨੇ ਕੁ ਐਂਗਲ ਸੀਗੇ, ਉਹ ਕਹਿੰਦੇ ਸਾਡੇ ਕੋਲ ਟੀਮ ਆਉਣ ਨੂੰ ਟਾਈਮ ਲੱਗੂਗਾ। ਸਿਰਫ ਉਹੀ ਗੱਲ ਕਰ ਰਹੇ ਸੀਗੇ ਕਿ ਉਹ ਕਹਿੰਦੇ ਸਾਨੂੰ 15-20 ਮਿੰਟ ਦਾ ਟਾਈਮ ਹੋਰ ਦਿੱਤਾ ਜਾਵੇ ਕਿ ਅਸੀਂ ਨਿਗਾਹ 'ਚ ਸਾਰੇ ਕੰਮ ਲਿਆਂਦਾ ਹੋਇਆ ਆ ਤੇ ਕੰਮ ਬੰਦ ਹੋ ਜਾਊਗਾ।
ਨਗਰ ਨਿਗਮ ਤੋਂ ਨੇ?
ਨਗਰ ਨਿਗਮ ਤੋਂ ਜੀ।
ਕੌਣ ਨਹੀਂ ਅਫਸਰ ਦਿਖਾਓ, ਆਓ ਗੱਲ ਤਾਂ ਕਰੀਏ ਉਹਨਾਂ ਨਾਲ, ਮੀਡੀਆ ਸਾਹਮਣੇ ਗੱਲ ਕਰਦੇ ਆ ਨਾ।
ਆਓ ਜੀ, ਆਓ ਜੀ।
ਲੇਕਿਨ ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਲੇਕਿਨ ਲੈਂਡਲੋਰਡ ਜਿਹਨੇ ਜਗ੍ਹਾ ਹੈਗੀ ਹੈ, ਉਹਨਾਂ ਦੀ ਜਗ੍ਹਾ ਦੇ ਵਿੱਚ ਜਿਹੜਾ ਇਹ ਜੋ ਤਸਵੀਰ ਦਿਖਾਈ ਜਾ ਰਹੀ ਹੈ, ਜੋ ਕਾਰੇ ਬਾਰੇ ਰੋਡ ਜਿਹੜਾ ਹੈਗਾ, ਉੱਥੇ ਇਹ ਐਂਗਲਾਂ ਦਾ ਕੰਮ ਸ਼ੁਰੂ ਹੋ ਗਿਆ ਸੀਗਾ। ਨੀਵਾਂ ਜਿਹੜੀਆਂ ਲੱਗ ਚੁੱਕੀਆਂ ਹੋਈਆਂ ਸੀ, ਬਣ ਚੁੱਕੀਆਂ ਸੀ ਤੇ ਉੱਤੇ ਜਿਹੜੇ ਨੇ ਸ਼ੈੱਡ ਜਿਹੜੇ ਲਗਾ ਦਿੱਤੇ ਜਾ ਰਹੇ ਸੀਗੇ ਅਜੇ। ਲੇਕਿਨ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣ, ਰੂਬਰੂ ਹੋ ਜਾਂਗੇ। ਠੇਕੇ ਵਾਲੇ ਕੌਣ ਨੇ? ਕਿਹੜੇ ਵਾਲੇ? ਕੀ ਨਾ ਨਾ ਕੀ ਡਿਸੀਜਨ ਕੀ ਲਿੱਤਾ ਜੋ ਮਹੱਲੇ ਵਾਲਿਆਂ ਨੇ ਕੀਤਾ? ਕਿ ਤੁਸੀਂ ਚੈੱਕ ਕੀਤਾ ਕੁਝ?
ਮੇਰੀ ਗੱਲ ਸੁਣੋ, ਇੰਸਪੈਕਟਰ ਸਾਹਿਬ ਆ ਰਹੇ ਆ ਹੁਣੇ ਆ ਰਹੇ।
ਤੁਸੀਂ ਵਿਜ਼ਿਟ ਕਰਕੇ ਕੀ ਕੀਤਾ ਜੇ?
ਅਸੀਂ ਤਾਂ ਬੁਲਾਏ ਆ ਜੀ ਬੰਦੇ, ਅਸੀਂ ਨਹੀਂ ਕੀਤਾ।
ਮੁਲਾਜ਼ਮ ਕਿਹੜੇ ਇੰਸਪੈਕਟਰ ਬੁਲਾਏ? ਕਾਰਪੋਰੇਸ਼ਨ ਦੇ ਤਹਿਬਜ਼ਾਰੀ ਤੋਂ, B&R ਤੋਂ,
ਹਾਂਜੀ ਹਾਂਜੀ, ਨਹੀਂ ਨਹੀਂ,
ਤੁਸੀਂ ਕਹਿੰਦੇ ਸੀ ਏਟੀਪੀ ਸਾਹਿਬ ਨੇ
ਬਿਲਡਿੰਗ
ਬਿਲਡਿੰਗ ਤੋਂ।
ਕਿਹਾ ਵੀ ਲਹਾ ਲਓ।
ਇੰਸਪੈਕਟਰ?
ਹਾਂਜੀ ਹਾਂਜੀ,
ਤੇ ਆਰਡਰ ਕੀ ਸੀਗੇ ਤੁਹਾਡੇ ਕੋਲ ਜੋ ਗੱਲ ਕਹਿ ਰਹੇ ਸੀਪੀ ਸਾਹਿਬ
ਉਹ ਤਾਂ
ਇਹਨਾਂ ਨੇ
ਨੇ?
ਲਵਾ ਰਹੇ ਜੀ, ਅਸੀਂ ਲਵਾ ਰਹੇ ਹਾਂ ਮੌਕੇ 'ਤੇ।
ਇਹ ਫੋਨ ਤੇ ਗੱਲ ਕਰ ਰਹੇ ਸੀ, ਇਹਨਾਂ ਨੇ ਫੋਨ ਤੇ ਗੱਲ ਕੀਤੀ ਕਿ ਏਟੀਪੀ ਮੈਡਮ ਨੇ ਕਿਹਾ ਕਿ ਇਹਨੂੰ ਲਹਾ ਦਿਓ,
ਹਾਂਜੀ,
ਹੂੰ
ਪਰ ਇਹਨਾਂ ਨੇ ਰਿਟਰਨ ਲੈ ਲਿਆ ਕਿ ਅਸੀਂ ਠੇਕਾ ਨਹੀਂ ਖੋਲਾਂਗੇ।
ਹੂੰ
ਪਰ ਇਹਦੇ ਬਾਵਜੂਦ ਵੀ ਉਹ ਸਾਰਾ ਸਮਾਨ ਉੱਥੇ ਰਖਾ ਲਿਆ।
ਹੂੰ
ਇਹ ਰਾਤ ਨੂੰ ਖੋਲ ਦੇਣਗੇ ਤਾਂ ਇਹਦਾ ਕੌਣ ਜ਼ਿੰਮੇਵਾਰ ਹੈ? ਇਹ
ਜ਼ਿੰਮੇਵਾਰੀ ਲੈ ਰਹੇ ਹੋ ਸਰ ਤੁਸੀਂ?
ਨਹੀਂ ਨਹੀਂ, ਲਵਾ ਰਹੇ, ਆ ਰਹੇ, ਇੰਸਪੈਕਟਰ ਸਾਹਿਬ ਆ ਰਹੇ,
ਫੋਨ ਤੇ ਗੱਲ ਕਰੀ ਜਾ ਰਹੇ ਹੈ ਔਰ ਹਰ ਵਾਰ ਇੱਕੋ ਗੱਲ ਕਹਿ ਰਹੇ ਕਿ ਇਹਨੂੰ ਲਹਾਵਾਂਗੇ, ਪਰ ਲਹਾ ਨਹੀਂ ਰਹੇ, ਆਨਾਕਾਨੀ ਹੈ।
ਹੂੰ ਹੂੰ
ਪਤਾ ਨਹੀਂ ਕਿੱਧਰ ਫੋਨ ਚੱਲੀ ਜਾਂਦੀ ਹੈ ਜੀ, ਇਹ 2
ਟੀਮ ਆ ਰਹੀ ਹੈ ਸਾਰੀ ਜੀ,
ਲੇਕਿਨ
ਘੰਟੇ ਤੇ ਫੋਨ
ਸਾਰੀ ਟੀਮ ਆ ਰਹੀ।
ਸਰ ਤੁਸੀਂ ਵੀ ਇੱਕ ਮੁਲਾਜ਼ਮ ਹੋ, ਤੁਸੀਂ ਵੀ ਕਾਰਪੋਰੇਸ਼ਨ ਦੇ ਮੁਲਾਜ਼ਮ ਹੋ, ਤੁਸੀਂ ਇੱਥੇ ਜਦੋਂ ਖੜੇ ਹੋ ਤੇ ਤੁਸੀਂ ਆਪਣੀ ਟੀਮ ਨੂੰ ਲੈ ਕੇ ਤੁਸੀਂ ਵੀ ਰਿਮੂਵਲ ਕਰਾ ਸਕਦੇ ਹੋ।
ਕਰੀ ਜਾ ਰਹੇ ਆ। ਇਹ ਖਾਨਾ ਪੂਰਤੀ, ਸਿਰਫ ਖਾਨਾ ਪੂਰਤੀ ਹੋ ਰਹੀ ਹੈ।
ਕੀ ਲਿਖਵਾਇਆ ਕੀ ਇਹਨਾਂ ਕੋ ਤੁਸੀਂ?
ਨਹੀਂ, ਆ ਰਹੇ ਜੀ, ਹੁਣੇ ਆ ਰਹੇ। ਇੱਕ ਮਿੰਟ, ਆ ਰਹੇ ਥੋੜ੍ਹੀ ਦੇਰ।
ਨਹੀਂ ਲਿਖਵਾਇਆ ਕੁਝ ਹੋਊਗਾ ਸਰ, ਕੀ ਲਿਖਵਾਇਆ ਰਿਟਨ ਵਿੱਚ?
ਤੁਸੀਂ ਰਿਟਰਨ ਦਿਖਾ ਦਿਓ, ਰਿਟਰਨ ਜਿਹੜੀ ਲਿਖਵਾਈ ਹੈ ਕਿ ਮੈਂ ਇਹਨੂੰ ਕੋਈ ਆਸ਼ਵਾਸਨ ਦੇ ਰਹੇ, ਤੁਸੀਂ ਦਿਖਾਓ ਜਿਹੜਾ ਲਿਖਾਇਆ।
ਰਿਟਨ 'ਚ ਕੀ ਲਿਖਵਾਇਆ? ਸੁਣ ਕੇ ਹੋ ਗਏ ਹੋ ਸਰ, ਥੋੜਾ ਦੱਸ ਤਾਂ ਦਿਓ ਰਿਟਰਨ ਕੀ ਲਿਖਵਾਇਆ।
ਇੱਕ ਮਿੰਟ, ਮੈਡਮ ਨਾਲ ਗੱਲ ਕਰ ਰਹੇ ਸਰ, ਮੈਡਮ ਨਾਲ ਗੱਲ ਕਰ ਰਹੇ ਜੀ।
ਮੈਡਮ ਦਾ ਨਾਂ ਬਾਅਦ 'ਚ ਗੱਲ ਹੋ ਜੂਗੀ ਯਾਰ ਬਾਈ, ਦੱਸੋ।
ਚਲੋ ਇਹ ਦੇਖੋ, ਇਹਨਾਂ ਨੇ 15-20 ਮਿੰਟ ਦਾ ਸਮਾਂ ਮੰਗਿਆ, ਅਸੀਂ 15-20 ਮਿੰਟ ਤੋਂ ਛੱਡੋ, ਆਪਾਂ 2 ਘੰਟੇ ਆਲਰੇਡੀ ਖੜ੍ਹਿਆਂ ਨੂੰ ਹੋ ਗਏ।
ਹੂੰ ਹੂੰ
ਇਹ ਦੁਪਹਿਰ ਦਾ ਕੰਮ ਚੱਲਦਾ ਪਿਆ, ਅਸੀਂ 2 ਘੰਟੇ ਹੋਰ ਖੜ ਜਾਂਗੇ।
ਹੂੰ ਹੂੰ ਹੂੰ
ਇਹ ਆਪਣਾ ਸਮਾਂ ਲੈ ਲੈਣ, ਪਰ ਅਸੀਂ ਇੱਥੋਂ ਹਟਣਾ ਨਹੀਂ, ਨਾ ਇੱਥੇ ਠੇਕਾ ਖੁੱਲਣ ਦੇਣਾ।
ਹੂੰ ਹੂੰ
ਜਿਨ੍ਹਾਂ ਨੂੰ ਚਾਅ ਆ ਠੇਕੇ ਖੁਲਾਉਣ ਦਾ ਜਾਂ ਠੇਕੇ ਖੋਲ੍ਹਣ ਦਾ, ਆਪਣੇ ਏਰੀਏ 'ਚ ਜਾ ਕੇ ਖੋਲ੍ਹਣ, ਆਪਣੀਆਂ ਕੋਠੀਆਂ ਦੇ ਬਾਹਰ ਜਾ ਕੇ ਖੋਲ੍ਹਣ।
ਹੂੰ ਹੂੰ ਹੂੰ
ਇੱਥੋਂ ਸਾਡੀਆਂ ਧੀਆਂ ਭੈਣਾਂ ਲੰਘਦੀਆਂ ਨੇ, ਆਪਾਂ ਨਹੀਂ ਖੁੱਲ੍ਹਣ ਦਿੰਦੇ।
ਹੂੰ ਇਹ ਉਹ ਬਾਈ ਜੀ ਨੇ ਜਿਹੜੇ ਚਿੱਟੇ ਕੁੜਤੇ ਪਜਾਮੇ ਵਾਲੇ, ਇਹੀ ਨੇ ਬਾਈ ਜਿਹਨਾਂ ਦਾ ਹੋਏਗਾ ਤੁਹਾਡਾ ਸਰ ਜਗ੍ਹਾ ਲੈਂਡਲੋਰਡ ਤੁਸੀਂ ਹੋ?
ਹਾਂਜੀ
ਸਰ ਪਰਮਿਸ਼ਨ ਤਾਂ ਹੋਊਗੀ ਤੁਹਾਡੇ ਕੋਲ ਇਹਦੀ ਨਾ, ਠੇਕੇ ਦੀ ਪਰਮਿਸ਼ਨ ਤਾਂ ਹੋਊਗੀ,
ਹਾਂਜੀ, ਪਰਮਿਸ਼ਨ ਹੈਗੀ ਆ ਜੀ।
ਤੇ ਮਹੱਲੇ ਵਾਲਿਆਂ ਨੇ ਵਿਰੋਧ ਕਿਉਂ ਕੀਤਾ?
ਵਿਰੋਧ ਕੀਤਾ ਜੀ, ਕਹਿੰਦੇ ਬੰਨਣ ਨਹੀਂ ਦੇਣਾ। ਮੈਂ ਕਿਹਾ ਅਸੀਂ ਇਹ ਜ਼ਰੂਰੀ ਥੋੜ੍ਹਾ ਠੇਕਾ ਹੀ ਖੋਲ੍ਹਣਾ, ਅਸੀਂ ਬੰਦ ਕਰਾਤਾ ਕੰਮ, ਅਸੀਂ ਮੈਂ ਕਿਹਾ ਰੈਸਟੋਰੈਂਟ ਖੋਲ੍ਹ ਲਾਂਗੇ, ਠੀਕ ਹੈ ਕਿ ਨਹੀਂ?
ਹੂੰ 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 ਬਿਲਕੁਲ ਸੋਹਣੀ ਗੱਲ ਕੀਤੀ।
ਜ਼ਰੂਰੀ ਥੋੜ੍ਹਾ ਜੇ ਵਿਰੋਧ ਹੈਗਾ ਉਹਦਾ ਮੁਹੱਲੇਦਾਰੀ ਨਾਲ ਹੀ ਚੱਲਦੇ ਪਏ ਆ, ਕੋਈ ਐਸੀ ਗੱਲ ਨਹੀਂ ਹੈਗੀ ਆ।
ਮਹੱਲੇ ਵਾਲਿਆਂ ਨਾਲ ਹੀ ਤਾਂ, ਮਹੱਲੇ ਵਾਲਿਆਂ ਨਾਲ ਕੋਆਪਰੇਟ, ਹਾਂ ਜਦੋਂ ਉਹਨਾਂ ਨੇ ਕਿਹਾ, ਜਦੋਂ ਪ੍ਰੋਟੈਸਟ ਕੀਤਾ, ਹਾਂ
ਮੈਂ ਕਿਹਾ ਨੁਕਸਾਨ ਨਾ ਕਰਾਓ ਮੇਰਾ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਇੱਥੇ ਹੋਰ ਕੋਈ ਕੰਮ ਖੋਲ੍ਹ ਦਿੰਨੇ ਆ।
ਰਿਮੂਵ ਹੋ ਜਾਊਗਾ। ਲੇਕਿਨ ਇਹਨਾਂ ਨੂੰ ਇਹ ਹੈਗਾ ਕਿ ਤੁਸੀਂ ਜਿੱਦਾਂ ਐਂਗਲ ਜਿੱਦਾਂ ਲੱਗੇ ਹੋਏ ਨੇ, ਤੁਸੀਂ ਰਾਤ ਨੂੰ ਹੋਰ ਦੁਬਾਰਾ ਠੇਕਾ ਨਾ ਬਣਾ ਦਿਓ, ਕੀ ਵਿਸ਼ਵਾਸ ਦੇ ਸਕਦੇ ਹੋ ਉਹਨਾਂ ਨੂੰ?
ਆਹ ਰਿਮੂਵ ਹੋ ਜਾਊਗਾ, ਉਹਨੂੰ ਕੀ ਆ। ਉਹ ਭਾਜੀ ਅਸੀਂ ਕਾਰਪੋਰੇਸ਼ਨ ਨੂੰ ਐਪਲੀਕੇਸ਼ਨ ਲਿਖ ਕੇ ਦੇਤੀ ਹੈ, ਇੱਥੇ ਕੋਈ ਕੰਮ ਨਹੀਂ ਹੋਊਗਾ ਜਦ ਤੱਕ ਕਾਰਪੋਰੇਸ਼ਨ ਦੀ ਸਾਨੂੰ ਕੋਈ ਮਨਜ਼ੂਰੀ ਨਹੀਂ ਮਿਲੂਗੀ।
ਜੀ ਜੀ ਹੂੰ
ਸਾਨੂੰ ਉੱਥੋਂ ਦੀ ਕੋਈ NOC ਵਗੈਰਾ ਮਿਲ ਜੂਗੀ, ਫਿਰ ਅਸੀਂ ਕੁਝ ਆਪਣਾ ਬਣਾ ਲਾਂਗੇ।
ਮਤਲਬ ਤੁਸੀਂ ਕਹਿ ਰਹੇ ਹੋ ਠੇਕਾ ਨਹੀਂ ਬਣਾਉਣਾ, ਠੇਕਾ ਨਹੀਂ ਬਣਾ ਸਕਦੇ, ਲੇਕਿਨ ਗੱਲ ਤਾਂ ਕਰਤੀ।
ਹਾਲੇ ਨਹੀਂ ਬਣੂਗਾ। ਹਾਂ ਨਹੀਂ,
ਕਿੱਧਰ ਗਏ ਨੇ ਜਿਹੜੇ ਇੱਥੇ ਖੜੇ ਸੀਗੇ?
ਹਾਂ।
ਬਾਈ ਇੱਧਰ ਆਓ, ਇੱਧਰ ਆਓ।
ਅਸੀਂ ਉਹਨਾਂ ਨੂੰ ਕਿਹਾ ਵੀ ਜ਼ਰੂਰੀ ਨਹੀਂ ਅਸੀਂ ਠੇਕਾ ਹੀ ਖੋਲਣਾ, ਕੋਈ ਹੋਰ ਕੰਮ ਕਰ ਸਕਦੇ ਹਾਂ, ਹੋਰ ਕਿਸੇ ਕੰਮ ਨੂੰ ਤਾਂ ਨਹੀਂ ਰੋਕ ਹੈਗੀ ਆ, ਠੀਕ ਹੈ ਕਿ ਨਹੀਂ?
ਕੰਮ ਤਾਂ ਕਰ ਸਕਦੇ ਹੋ। ਨਾ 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 ਨਾ।
ਜਿਹਦਾ ਢਾਬਾ ਖੋਲ ਲਈਏ ਅਸੀਂ, ਰੈਸਟੋਰੈਂਟ ਖੋਲ ਲਈਏ, ਕੁਝ ਵੀ ਖੋਲ ਸਕਦੇ ਹਾਂ।
ਲੇਕਿਨ ਸਰ, ਹਾਂ, ਲੇਕਿਨ ਸਰ ਮੈਂ ਇੱਕ ਛੋਟੀ ਗੱਲ ਤੁਹਾਨੂੰ ਕਹਿਣ ਲੱਗਾ ਵਾਂ, ਵੱਡੇ ਭਰਾਓ ਮੇਰੇ ਸਤਿਕਾਰਯੋਗ ਹੋ, ਠੇਕਾ ਤੇ ਐਜੂਕੇਸ਼ਨ ਤੇ ਹੈਲਥ ਸਿਸਟਮ, ਜਿੱਥੋਂ ਦੋ ਪੱਖਾ ਸਾਡਾ ਸੂਬਾ ਜਿਹੜਾ ਪੰਜਾਬ ਪਿੱਛੇ ਆ ਐਜੂਕੇਸ਼ਨ ਤੋਂ ਤਾਂ ਹੈਲਥ ਸਿਸਟਮ ਪਿੱਛੋਂ, ਲੇਕਿਨ ਸਰਕਾਰ ਨਾਲ ਟਾਈ ਅਪ ਕਰਕੇ ਤੁਸੀਂ ਇੰਨੀ ਵਧੀਆ ਤੁਹਾਡੀ ਲੈਂਡਲੋਰਡ ਜਗ੍ਹਾ ਹੈਗੀ, ਲੈਂਡਲੋਰਡ ਨੂੰ ਤੁਸੀਂ ਇਸ ਚੀਜ਼ ਦੇ ਤੇ ਤੁਹਾਨੂੰ ਨਹੀਂ ਚਾਹੀਦਾ ਕਿ ਇੱਥੇ ਇੱਕ ਹਸਪਤਾਲ ਜਾਂ ਐਜੂਕੇਸ਼ਨ ਦਾ ਸਕੂਲ ਰੈਂਟ ਤੇ ਦਿੱਤਾ ਜਾਵੇ, ਜਿਹਦਾ ਮੁਨਾਫਾ ਤੁਹਾਨੂੰ ਆ ਸਕਦਾ, ਜਿਹਦਾ ਪੈਸਾ ਵੀ ਆ ਸਕਦਾ ਤੁਹਾਨੂੰ ਤੇ ਤੁਹਾਡਾ ਨਾਮ ਵੀ ਹੋ ਸਕਦਾ?
ਹਾਂ ਹਾਂ, ਦੇਖੋ, ਬਿਲਕੁਲ ਹੋ ਸਕਦਾ ਜੀ,
ਹੋ ਸਕਦਾ ਨਾ ਸਰ, ਕਿ ਬੱਚੇ ਵੀ ਕੱਲ ਨੂੰ ਕਹਿਣਗੇ ਸਾਡੇ ਬਾਪੂ ਨੇ ਵਧੀਆ ਕੰਮ ਕੀਤਾ ਜੋ ਐਜੂਕੇਸ਼ਨ ਤੇ ਹੈਲਥ ਸਿਸਟਮ ਦਿੱਤਾ, ਜਿਹਦੀ ਮਾਰ ਖਾਂਦੇ ਹਾਂ ਅਸੀਂ।
ਬਿਲਕੁਲ। ਉਹ ਸਰਕਾਰ ਕਰਦੀ ਪਈ ਹੈ, ਜਿੰਨੇ ਵੀ ਸਰਕਾਰੀ ਸਕੂਲ ਹੈਗੇ ਆ ਸਾਰੇ ਬੰਦ ਹੀ ਪਏ ਆ।
ਤੁਸੀਂ ਨਾ ਨਾ ਬੰਦੇ ਦਾ ਪਏ ਨਹੀਂ ਸਰ, ਉਹ ਤਾਂ ਕਾਂਗਰਸ ਵੇਲੇ ਦੇ ਟਾਈਮ ਹੋਏ ਪਏ ਨੇ ਪਾਸ।
ਤੇ ਬਾਕੀ ਸਾਡੀ ਆ ਕਮਰਸ਼ੀਅਲ ਜਗ੍ਹਾ ਹੈਗੀ ਆ, ਅਸੀਂ ਇੱਥੇ ਆਪਣੀ ਜਗ੍ਹਾ ਤੇ ਕੁਝ ਵੀ ਬਣਾ ਸਕਦੇ ਹਾਂ, ਠੀਕ ਹੈ ਕਿ ਨਹੀਂ?
ਹਾਂ, ਨਹੀਂ ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ, ਨਹੀਂ ਲੇਕਿਨ ਵੈਸੇ ਕਿ ਮੈਂ ਗੱਲ ਕੀਤੀ ਆ।
ਹਾਂ, ਜ਼ਰੂਰ ਇਹਨਾਂ ਨੂੰ ਠੇਕੇ ਦਾ ਇਤਰਾਜ਼ ਹੈ, ਅਸੀਂ ਠੇਕਾ ਬੰਦ ਕਰਵਾਤਾ ਵੀ ਨਹੀਂ ਖੁੱਲੂਗਾ, ਅਸੀਂ ਹੋਰ ਕੋਈ ਕੰਮ ਕਰ ਲਾਂਗੇ।
ਨਹੀਂ ਬਿਲਕੁਲ ਵਾਜਿਬ ਗੱਲ ਵੀ ਆ, ਬਿਲਕੁਲ ਉਹਨਾਂ ਨੇ ਸਾਫ਼ ਗੱਲ ਕੀਤੀ ਹੈ ਕਿ ਠੇਕਾ ਨਹੀਂ ਖੁੱਲਣਾ ਤੇ ਅਸੀਂ ਹੋਰ ਕੁਛ ਤਾਂ ਖੋਲ ਸਕਦੇ ਹਾਂ, ਲਿਖ ਕੇ ਦੇਤਾ।
ਹਾਂ, ਠੀਕ ਹੈ ਕਿ ਨਹੀਂ? ਹਾਂ।
ਹਾਂਜੀ ਸਰ, ਉਹ ਤਾਂ ਨਾਲ ਮੁਲਾਜ਼ਮ ਆਏ ਸੀਗੇ, ਸਾਡੇ ਮਾਣਯੋਗ ਅਮਿਤ ਜੀ ਆਏ ਨੇ ਬਿਲਡਿੰਗ ਬ੍ਰਾਂਚ ਤੋਂ, ਏਟੀਪੀ ਨਾਲ ਵੀ ਗੱਲ ਹੋਈ।
ਹਾਂ, ਲਿਖ ਕੇ ਦੇਤਾ ਉਹਨਾਂ ਨੇ ਸਾਫ਼। ਹਾਂਜੀ, ਉਹ ਤਾਂ ਦੌੜ ਹੀ ਗਏ ਸਵਾਲ ਦੇਣ ਤੋਂ ਬਾਅਦ,
ਹੈ ਜੀ? ਨਹੀਂ ਨਹੀਂ, ਉਹ
ਨਹੀਂ, ਉਹ
ਸਵਾਲ ਦਿੰਦੇ ਦਿੰਦੇ ਦੌੜੇ।
ਖੜੇ ਉਰੇ ਨਹੀਂ ਹੈਗੇ, ਉਰੇ ਹੀ ਹੈਗੇ ਆ ਉਹ,
ਦੌੜੇ ਨਹੀਂ, ਉਹ ਮੈਡਮ।
ਹੂੰ
ਕਾਫੀ ਟਾਈਮ ਤੋਂ ਸਾਡੇ ਨਾਲ 2-3 ਘੰਟੇ ਤੋਂ ਇੱਥੇ ਹੀ ਨੇ।
ਹੂੰ
ਬਟ ਇਹ ਏਟੀਪੀ ਸਰ ਨਾਲ ਵੀ ਗੱਲ ਹੋ ਗਈ ਆ, ਮੈਡਮ ਨਾਲ ਵੀ, ਇੰਸਪੈਕਟਰ ਮੈਡਮ ਨਾਲ ਵੀ ਗੱਲ ਹੋ ਗਈ ਆ।
ਹੂੰ
ਹੁਣ ਇਹਨਾਂ ਦੇ ਕਹਿਣ ਦੇ ਨਾਲ ਉਹਨਾਂ ਨੇ ਲਿਖ ਕੇ ਤਾਂ ਲੈ ਲਿਆ ਆ, ਬਟ ਹੁਣ ਜਿੱਦਾਂ ਜਨਤਾ ਨੇ ਤਾਂ ਫਿਰ
ਹਾਂਜੀ।
ਪਰ ਉਹ ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ।
ਸਾਨੂੰ ਡਾਊਟ ਹੈ, ਉਹਨਾਂ ਦੇ ਹੁਕਮਾਂ ਦੀ ਪਾਲਣ ਨਹੀਂ ਹੋਈ।
ਉਹ ਕਹਿੰਦੇ ਜੀ ਲਹਾਓ,
ਹੂੰ
ਹੁਣ ਜਨਤਾ ਜਿਸ ਤਰ੍ਹਾਂ ਕਹਿ ਰਹੇ ਵੀ ਸਾਨੂੰ ਤਾਂ ਫਿਰ ਵੀ ਯਕੀਨ ਨਹੀਂ, ਕੱਲ੍ਹ ਸੰਡੇ ਆਣਾ, ਫਿਰ ਰਾਤੋਂ ਰਾਤ ਕੁਝ ਹੋ ਗਿਆ ਫਿਰ।
ਇਹਨਾਂ ਨੇ ਆਪ ਕਿਹਾ।
ਨਹੀਂ ਲੇਕਿਨ ਉਹਨਾਂ ਨੇ ਸਾਫ਼ ਗੱਲ ਕੀਤੀ ਹੈ, ਇੱਕ ਮਿੰਟ ਬਾਈ ਜੀ, ਉਹਨਾਂ ਨੇ ਸਾਫ਼ ਗੱਲ ਮੀਡੀਆ ਸਾਹਮਣੇ ਕਹਿਤੀ।
ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ। ਉਹਨਾਂ ਨੇ ਅਫੀਸ਼ੀਅਲ, ਮੇਰੀ ਗੱਲ ਸੁਣੋ, ਮੀਡੀਆ ਅੱਗੇ ਕਹਿਤੀ, ਤੁਹਾਡੀ ਗੱਲ ਠੀਕ ਹੈ, ਚੌਥਾ ਸਤੰਭ ਆਪਣਾ ਮੀਡੀਆ ਹਿੰਦੁਸਤਾਨ ਦਾ, ਤੁਹਾਡੀ ਬਿਲਕੁਲ ਬਿਲਕੁਲ ਗੱਲ ਸਹੀ ਹੈ, ਪਰ ਉਹ ਲੈਟਰ ਦੇ ਵਿੱਚ ਕੋਈ ਅਫੀਸ਼ੀਅਲ ਹਲੇ ਕੰਮ ਨਹੀਂ ਹੋਇਆ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਸਟਾਫ ਨੇ ਕਾਗਜ਼ ਆ ਵਾਈਟ ਕਲਰ A4 ਕਾਗਜ਼, ਗੈਪ ਵੀ ਹੋ ਜਾਂਦਾ ਵਾ।
ਇੱਕ ਕਾਗਜ਼ ਹੈ ਨਾ, ਉਹ ਸਟਾਮ ਕਾਗਜ਼ ਵੀ ਨਹੀਂ ਹੈ ਜੀ, A4 ਕਾਗਜ਼ ਹੈ, ਕਲੀਨ ਕਾਗਜ਼, ਠੀਕ ਹੈ ਨਾ, ਉਹ ਗੈਪ ਵੀ ਹੋ ਜਾਏਗਾ ਨਾ, ਉਹ ਅਫੀਸ਼ੀਅਲ ਕਿਤੇ ਮੰਨਿਆ ਜਾਂਦਾ, ਠੀਕ ਹੈ।
ਹੂੰ
ਜਦ ਤੱਕ ਇਹ ਠੇਕੇ ਨੂੰ ਲੈ ਕੇ ਬਣਾਇਆ ਗਿਆ ਸੀ ਨਾ, ਜਦ ਤੱਕ ਇਹ ਫਿਨਿਸ਼ ਨਹੀਂ ਹੋ ਜਾਂਦਾ, ਉਸ ਤੋਂ ਬਾਅਦ ਰੀਬਿਲਡ ਕਰ ਲੈਣ, ਜੋ ਮਰਜ਼ੀ ਬਣਾ ਲੈਣ,
ਹੂੰ ਨਹੀਂ ਲੇਕਿਨ ਉਹ ਕਹਿ ਰਹੇ ਕਿ ਅਸੀਂ ਢਾਬਾ ਵੀ ਬਣਾ ਸਕਦੇ ਹਾਂ, ਜਗ੍ਹਾ ਤਾਂ ਉਹਨਾਂ ਦੀ ਹੈ ਨਾ।
ਢਾਬਾ ਬਣਾ ਲੈਣ, ਜੀ ਸਦਕੇ ਬਣਾਉਣ,
ਜਦੋਂ
ਹਾਂ,
ਕੋਈ ਮਨਾ ਨਹੀਂ ਕਰਦੇ।
ਬਣਾਉਣਾ ਉਦੋਂ ਬਣਾ ਲੈਣਾ।
ਲੇਕਿਨ ਉਹ ਬਾਈ ਨੇ ਸਾਫ਼ ਕਹਿਤਾ ਕਿ ਠੇਕਾ ਨਹੀਂ ਖੁੱਲੇਗਾ।
ਦੇਖੋ ਮੇਰੀ ਗੱਲ ਸੁਣੋ, ਢਾਬੇ ਦਾ ਸਮਾਨ ਹੁਣ ਆ ਜਾਵੇ, ਅਸੀਂ ਹੁਣੇ ਚੱਲ ਜਾਂਗੇ।
ਹੂੰ ਹੂੰ
ਜੇ ਜਦ ਤੱਕ ਇਹਦਾ ਪ੍ਰੋਸੈਸਿੰਗ, ਹੁਣ ਦੇਖੋ ਠੇਕੇ ਦੇ ਮੋਟਿਵ ਨੂੰ ਲੈ ਕੇ ਖੋਲ੍ਹਿਆ ਗਿਆ ਸੀ, ਠੀਕ ਹੈ, ਹਲੇ ਤੱਕ ਇਹ ਤੁਹਾਨੂੰ ਦੱਸੋ ਮੈਨੂੰ ਢਾਬੇ ਦਾ ਕੰਮ ਦਾ ਕੋਈ ਇਸ਼ੂ ਲੱਗਦਾ?
ਬਿਲਕੁਲ। ਹੂੰ ਹੂੰ
ਨਹੀਂ ਲੱਗਦਾ ਨਾ। ਜਦੋਂ ਸਾਨੂੰ ਲੱਗੇਗਾ ਕਿ ਇਹ ਢਾਬੇ ਦਾ ਕੰਮ ਚੱਲ ਰਿਹਾ ਜਾਂ ਕੋਈ ਹੋਰ ਕੰਮ ਚੱਲ ਰਿਹਾ, ਅਸੀਂ ਸਾਈਡ ਤੇ ਹੋ ਜਾਂਗੇ।
ਹੂੰ
ਜੇ ਹਲੇ ਤੱਕ ਸਾਡੇ ਠੇਕੇ, ਸਾਡੀ ਨਿਗਾਹ ਸਿਰਫ ਠੇਕਾ ਹੈ ਇਹ, ਤੇ ਠੇਕੇ ਦੀ ਪ੍ਰੋਸੈਸਿੰਗ ਅਸੀਂ ਨਹੀਂ ਹੋਣ ਦੇਣੀ।
ਹੂੰ ਲੇਕਿਨ ਠੇਕੇ ਦੀ ਪ੍ਰੋਸੈਸਿੰਗ ਨਹੀਂ ਹੋਣ ਦੋਗੇ, ਲੇਕਿਨ ਬਾਈ ਨੇ ਸਾਫ਼ ਗੱਲ ਕੀਤੀ ਹੈ ਕਿ ਠੇਕਾ ਨਹੀਂ ਖੁੱਲਦਾ, ਲੇਕਿਨ ਤੁਹਾਡੇ ਕੋਲ ਆਫੀਸ਼ੀਅਲ ਲੈਟਰ ਨਹੀਂ ਹੈਗੀ ਉਹਨਾਂ ਨੇ ਕੋਈ।
ਦੇਖੋ ਇਹਨਾਂ ਦੇ ਇੰਸਪੈਕਟਰ ਵੀ ਆ ਰਹੇ ਆ, ਇੰਸਪੈਕਟਰ ਇਹਨਾਂ ਦੇ ਆ ਰਹੇ ਆ, ਉਹ ਅਫੀਸ਼ੀਅਲ ਕੀ ਗੱਲ ਕਰਦੇ ਆ, ਜਦ ਤੱਕ ਸਾਡੇ ਮੁਹੱਲਾ ਨਿਵਾਸੀਆਂ ਨੂੰ ਅਨੁਵਾਸਨ ਜਾਂ ਵਿਸ਼ਵਾਸ ਨਹੀਂ ਦਵਾ ਦਿੰਦੇ, ਤਦ ਤੱਕ ਅਸੀਂ ਪਿੱਛੇ ਨਹੀਂ ਹਟਣਾ।
ਹਾਂ। ਹੂੰ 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 ਮਤਲਬ ਇਹ ਜਦ ਤੱਕ ਰਿਮੂਵ ਨਹੀਂ ਕਰਾ ਦੇਣ, ਤੁਹਾਡਾ ਆਹ ਕਹਿਣਾ ਵਾ।
ਰਿਮੂਵ ਵੀ ਕਰਾਵਾਂਗੇ ਤੇ ਰਿਮੂਵ ਦਾ ਜਦ ਤੱਕ ਸਾਨੂੰ ਵਿਸ਼ਵਾਸ ਨਹੀਂ ਆਉਂਦਾ, ਜਦ ਤੱਕ ਮੁਹੱਲੇ ਵਾਲਿਆਂ ਦੀ ਸੰਤੁਸ਼ਟੀ ਨਹੀਂ ਹੋ ਜਾਂਦੀ, ਤਦ ਤੱਕ ਅਸੀਂ ਪਿੱਛੇ ਨਹੀਂ ਹਟਣ ਵਾਲੇ ਜੀ।
ਹੂੰ ਹੂੰ ਤੇ ਰੋਡ
ਰੋਡ ਅਸੀਂ ਕੰਟੀਨਿਊ ਰੱਖਾਂਗੇ ਪਿੰਡ। ਸਾਤੋਂ ਉਹਨਾਂ ਨੇ ਮੁਲਾਜ਼ਮਾਂ ਨੇ ਟਾਈਮ ਮੰਗਿਆ ਕਿ ਹਾਂ ਟਾਈਮ ਮੰਗਿਆ, ਅਸੀਂ ਨਹੀਂ ਚਾਹੁੰਦੇ ਜਨਤਾ ਜ਼ਿਆਦਾ ਹਰਾਸ਼ ਹੋਵੇ, ਜਿਹੜੀ ਆਮ ਜਨਤਾ ਹੈ, ਪਬਲਿਕ ਹੈ, ਠੀਕ ਹੈ। ਜਦ ਤੱਕ ਮੈਡਮ ਨਹੀਂ ਆਉਂਦੇ, ਜਿਹੜਾ ਘੰਟਾ ਦਾ ਸਮਾਂ ਮੰਗਿਆ ਉਹਨਾਂ ਨੇ, ਤਦ ਤੱਕ ਅਸੀਂ ਇੱਥੇ ਆਰਾਮ ਨਾਲ ਦੇਖ ਰਹੇ ਹਾਂ। ਉਸ ਤੋਂ ਬਾਅਦ ਸਾਡਾ ਅਗਲੀ ਕਾਰਵਾਈ ਜਾਰੀ ਰਹੇਗੀ।
ਲੇਕਿਨ ਸੋਹਣੀ ਗੱਲ ਕੀਤੀ ਲੈਂਡਲੋਰਡ ਨੇ ਵੀ, ਸੋਹਣੀ ਗੱਲ ਕੀਤੀ ਹੈ ਕਿ ਠੇਕਾ ਜਿਹੜਾ ਹੈਗਾ ਮੈਂ ਨਹੀਂ ਖੋਲ ਰਿਹਾ, ਬੇਸ਼ੱਕ ਮੇਰੇ ਕੋਲ ਸਾਈਨ ਕਰਾ ਲਿੱਤੇ ਗਏ ਨੇ, ਅਗਰ ਮੇਰੀ ਜਗ੍ਹਾ ਹੈਗੀ ਮੈਂ ਕੁਝ ਵੀ ਖੋਲ ਸਕਦਾ ਮੈਂ। ਲੇਕਿਨ ਇਹਨਾਂ ਦਾ ਮਹੱਲੇ ਵਾਲਿਆਂ ਦਾ ਵਿਰੋਧ ਆ ਹੈਗਾ ਵਾ ਕਿ ਠੇਕਾ ਨਹੀਂ ਖੋਲਣ ਦੇਣਾ। ਲੇਕਿਨ ਐਜੂਕੇਸ਼ਨ ਸਿਸਟਮ ਜਗ੍ਹਾ ਉਹਨਾਂ ਦੀ, ਉਹ ਜੋ ਮਰਜ਼ੀ ਬਣਾਉਣ, ਲੇਕਿਨ ਉਹਨਾਂ ਨੂੰ ਤਾਈ ਹੈ, ਉਹਨਾਂ ਦਾ ਜੋ ਦਿਲ ਦੇ ਵਿਚਾਰ ਨੇ ਉਹਨਾਂ ਨੇ ਸਾਂਝੇ ਕੀਤੇ ਮਹੱਲੇ ਵਾਲਿਆਂ ਦੇ ਨਾਲ ਕਿ ਮੈਂ ਠੇਕਾ ਨਹੀਂ ਖੋਲਦਾ, ਜੋ ਮਹੱਲੇ ਵਾਲਿਆਂ ਦੇ ਨਾਲ ਮੈਂ ਹੈਗਾ ਵਾਂ। ਲੇਕਿਨ ਬਾਈ ਨੇ ਇੰਨੀ ਗੱਲ ਕਹੀ ਹੈ, ਲੇਕਿਨ ਮਹੱਲੇ ਵਾਲਿਆਂ ਦਾ ਵਿਰੋਧ ਹੈਗਾ ਕਿ ਜਦ ਤੱਕ ਇਹ ਰਿਮੂਵ ਨਹੀਂ ਹੁੰਦਾ, ਸਾਨੂੰ ਇਹ ਪੱਕਾ ਇਨਫੋਰਮੇਸ਼ਨ ਨਹੀਂ ਹੁੰਦੀ ਜਾਂ ਸਾਨੂੰ ਪੱਕਾ ਨਹੀਂ ਦੱਸਿਆ ਜਾਂਦਾ ਕਿ ਠੇਕਾ ਨਹੀਂ ਖੁੱਲੇਗਾ, ਹੋਰ ਕੋਈ ਜਿਹੜੀ ਮਰਜ਼ੀ ਚੀਜ਼ ਖੋਲਣ ਕੋਈ ਵਿਰੋਧ ਨਹੀਂ ਹੋਊਗਾ। ਲੇਕਿਨ ਜਦ ਤੱਕ ਇੰਸਪੈਕਟਰ ਜਿਹੜੇ ਮੁਲਾਜ਼ਮ ਸੀ, ਨਗਰ ਨਿਗਮ ਦੇ ਮੁਲਾਜ਼ਮ ਸੀ, ਉਹਨਾਂ ਨੇ ਸਾਫ਼ ਗੱਲ ਕਹਿਤਾ ਸਾਨੂੰ ਲਿਖ ਕੇ ਦਿੱਤਾ ਤੇ ਜੋ ਕਾਰਵਾਈ ਹੈਗੀ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ ਹਾਂਜੀ, ਕੀ ਹਾਲ?
ਬੇਦੀ ਸਾਹਿਬ, ਜਿਹੜਾ ਠੇਕਾ ਖੁੱਲਦਾ ਪਿਆ ਸੀਗਾ, ਮਹੱਲੇ ਵਾਲਿਆਂ ਨੇ ਵਿਰੋਧ ਕੀਤਾ, ਉਹਨੂੰ ਰਿਮੂਵ ਕਰਾ ਰਹੇ ਹੋ?
ਰਿਮੂਵ ਹੋ ਰਿਹਾ ਜੀ, ਬਿਲਡਿੰਗ ਦੇਖੋ ਲੱਗੇ ਹੋਏ ਬੰਦੇ।
ਲੇਕਿਨ ਉਹ ਤੁਹਾਡੇ ਇੱਕ ਮੁਲਾਜ਼ਮ ਸੀਗੇ ਇੱਥੇ, ਉਹ ਕਹਿ ਰਹੇ ਸੀ ਏਟੀਪੀ ਸਾਹਿਬ ਜਦ ਤੱਕ ਨਹੀਂ ਆਉਂਦੇ ਤਦ ਤੱਕ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਐਸਾ ਕੋਈ ਸਵਾਲ ਸੀਗਾ, ਜਵਾਬ ਉਹਨਾਂ ਦਿੱਤਾ ਮੈਂ?
ਉਹਨੇ ਨਹੀਂ, ਉਹਨੂੰ ਕਿਹਾ, ਮੈਂ ਕਿਹਾ ਸੀ ਇੰਸਪੈਕਟਰ ਬੁਲਾ ਲਓ ਜੇ ਲੋੜ ਪਈ ਆ, ਇੰਸਪੈਕਟਰ ਨੂੰ ਬੁਲਾ ਲਓ ਉੱਥੇ।
ਅੱਛਾ ਜੀ। ਜੀ, ਲੇਕਿਨ ਸਰ ਇਹਨਾਂ ਨੇ ਕੋਈ ਐਨਓਸੀ
ਉਹ ਸੇਵਾਦਾਰ ਫਿਰ ਤੁਹਾਨੂੰ ਪਤਾ ਆਪਣੀ ਨਹੀਂ ਨਾ ਮਰਜ਼ੀ ਮਾਰ ਸਕਦੇ, ਕੱਲ ਨੂੰ ਕੋਈ ਉਨੀ ਇੱਕ ਹੋ ਜਾਊ।
ਨਹੀਂ, ਬਿਲਕੁਲ ਐਨਓਸੀ ਲਿੱਤੀ ਗਈ ਸੀ ਇਹਨਾਂ ਵੱਲੋਂ ਕੋਈ?
ਫਿਰ ਉਹਨੂੰ ਮੈਂ ਆਰਡਰ ਕਰ ਉਹਨੂੰ ਕਹਿ ਦਿੱਤਾ ਵਾ ਸੇਵਾਦਾਰਾਂ ਨੂੰ, ਬੰਦੇ ਆ ਰਹੇ ਨੇ ਹੋਰ ਤੇ ਰਿਮੂਵ ਕਰਾ ਦਿਓ ਕੰਮ ਤਾਂ ਰੁਕਾਤਾ ਸੀਗਾ।
ਜੀ ਜੀ।
ਉਹ ਜਿਹੜੇ ਐਂਗਲ ਉਂਗਲ ਆ ਉਹ ਕਟਾ ਰਹੇ ਨੇ, ਲੱਗੇ ਹੋਏ ਆ ਵੈਲਡਿੰਗ ਵਾਲੇ ਉੱਥੇ।
ਨਹੀਂ, ਕੋਈ ਨਹੀਂ ਹੈਗਾ ਸਰ ਇੱਥੇ ਤਾਂ ਇਸ ਸਮੇਂ।
ਮੇਰੀ ਹੁਣ ਗੱਲ ਹੋਈ ਆ, ਉਹ ਕਹਿੰਦਾ ਵੈਲਡਿੰਗ ਵਾਲੇ ਲੱਗੇ ਆ।
ਨਹੀਂ, ਦੇਖਦਾ ਸਰ, ਮੈਂ ਮੌਕੇ ਤੇ ਖੜਾ ਵਾਂ। ਹਾਂ, ਲੱਗੇ ਨੇ ਵੈਲਡਿੰਗ ਵਾਲੇ, ਹੁਣ ਆਏ ਨੇ।
ਲੱਗੇ ਜੀ ਲੱਗੇ ਆ, ਮੈਨੂੰ ਫੋਟੋ ਆਈ ਆ ਉਹਨਾਂ ਨੇ ਭੇਜੀ।
ਲੇਕਿਨ ਸਰ ਮੈਨੂੰ ਇੱਕ ਛੋਟੀ ਜਿਹੀ ਗੱਲ ਹੈ ਕਿ ਜਵਾਬ ਪੁੱਛਣਾ ਕਿ ਇਹਨਾਂ ਨੇ ਕੋਲ ਐਨਓਸੀ ਜਾਂ ਕੁਛ ਪ੍ਰੂਫ ਸੀਗਾ, ਇਹਨਾਂ ਕੋਲ ਕੁਛ ਲਿੱਤੀ ਸੀਗੀ ਇਹਨਾਂ ਨੇ?
ਨਾ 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 ਨਾ, ਕੋਈ ਅਪਰੂਵਲ ਨਹੀਂ ਲਈ ਹੋਈ ਇਹਨਾਂ ਦੇ ਵੱਲੋਂ।
ਤੇ ਸਰ ਫਿਰ ਇੱਦਾਂ ਫਿਰ ਮਹੱਲੇ ਵਾਲੇ ਆ ਜਾਂਦੇ ਨੇ, ਮਹੱਲੇ ਵਾਲੇ ਵਿਰੋਧ ਕਰਦੇ ਨੇ, ਕਾਰਪੋਰੇਸ਼ਨ ਦੀ ਬਦਨਾਮੀ ਹੁੰਦੀ ਆ, ਤੇ ਕਾਰਵਾਈ ਕੀ ਕੀਤੀ ਜਾਊਗੀ?
ਤੇ ਕਾਰਵਾਈ ਹੁਣ ਤੁਹਾਡੇ ਸਾਹਮਣੇ ਹੋ ਰਹੀ ਹੈ, ਅੱਜ ਹੀ ਲੱਗੇ ਆ ਇਹ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਅੱਜ ਇਹਦਾ ਸ਼ਿਕਾਇਤ ਆਈ ਹੈ ਸਾਨੂੰ, ਅਸੀਂ ਨਾਲ ਹੀ ਬੰਦੇ ਭੇਜ ਕੇ ਕਾਰਵਾਈ ਚਾਲੂ ਕਰਾਤੀ ਆ।
ਚਲੋ ਠੀਕ ਹੈ ਬੇਦੀ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਹਾਂ, ਮੌਕੇ ਤੇ ਤਾਂ ਲੱਗੇ।
ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.